ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਗੁਰਫਤਿਹਵੀਰ ਬਲੌਗ ਚੈਨਲ ਤੇ। ਤੇ ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ। ਆਪਾਂ ਵੀ ਵਧੀਆ ਠੀਕ ਠਾਕ ਜੀ। ਤੇ ਅੱਜ ਆਪਾਂ ਤੁਹਾਡੇ ਨਾਲ ਵੀਡੀਓ ਲੈ ਕੇ ਆਏ ਹਾਂ ਜੀ ਬੈੱਡ ਕੰਬਲ ਧੋਣ ਦੀ। ਤੇ ਆਪਾਂ ਇਹ ਬਿਨਾਂ ਪਾਣੀ ਤੋਂ ਧੋਣਾ ਜੀ, ਸਾਫ਼ ਕਰਨਾ ਗਾ ਕੰਬਲ ਬਿਨਾਂ ਪਾਣੀ ਤੋਂ ਤੇ ਬਿਨਾਂ ਹੱਥ ਲਗਾਏ ਇਹਨੂੰ ਚੰਗੀ ਤਰ੍ਹਾਂ ਆਪਾਂ ਵਾਸ਼ ਕਰ ਲੈਣਾ ਜੀ ਵਧੀਆ। ਤੇ ਤੁਹਾਨੂੰ ਤਰੀਕਾ ਦੱਸਦੇ ਹਾਂ ਜੀ, ਸ਼ੇਅਰ ਕਰਨ ਲੱਗੇ ਆਂਗੇ, ਤੇ ਵੀਡੀਓ ਨਾਲ ਬਣੇ ਰਹੋ ਜੀ। ਤੇ ਜੋ ਵੀ ਭੈਣ ਭਰਾ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਬਹੁਤ ਹੀ ਵਧੀਆ ਤਰੀਕੇ ਨਾਲ ਆਪਾਂ ਅੱਜ ਤੁਹਾਨੂੰ ਬਿਨਾਂ ਪਾਣੀ ਤੋਂ ਕਲੀਨ ਕਰਨਾ ਦਿਖਾਵਾਂਗੇ, ਇਹ ਸਾਫ਼ ਕਰਨਾ ਕੰਬਲ ਦੱਸਾਂਗੇ। ਤੇ ਪਹਿਲਾਂ ਵੀ ਆਪਾਂ ਇੱਕ ਵੀਡੀਓ ਸ਼ੇਅਰ ਕਰੀ ਸੀਗੀ ਜੀ, ਉਹ 'ਚ ਆਪਾਂ ਮਸ਼ੀਨ ਦੇ ਵਿੱਚ ਧੋ ਕੇ ਦਿਖਾਇਆ ਸੀਗਾ ਕੰਬਲ ਤੁਹਾਨੂੰ, ਭਾਰੀ ਤੋਂ ਭਾਰੀ ਬੈੱਡ ਕੰਬਲ ਮਸ਼ੀਨ ਵਿੱਚ ਧੋ ਕੇ ਦਿਖਾਇਆ ਸੀਗਾ। ਤੇ ਆਹ ਆਪਾਂ ਦੂਸਰੀ ਵੀਡੀਓ ਲੈ ਕੇ ਆਏ ਹਾਂ ਜੀ ਹੁਣ। ਤੇ ਇਹ 'ਚ ਆਪਾਂ ਪਾਣੀ ਦੀ ਵਰਤੋਂ ਨਹੀਂ ਕਰਾਂਗੇ, ਮਸ਼ੀਨ 'ਚ ਨਹੀਂ ਧੋਵਾਂਗੇ ਤੇ ਨਾ ਹੀ ਆਪਾਂ ਟੱਬ ਬਾਲਟੀਆਂ 'ਚ ਕਿਤੇ ਇਹ ਧੋਣਾਗਾ। ਤੇ ਵੀਡੀਓ ਤੇ ਇੱਥੇ ਆਪਾਂ ਇਹ ਲੈ ਲਿਆ ਜੀ ਮਿੱਠਾ ਸੋਡਾ, ਤੇ ਮਿੱਠਾ ਸੋਡਾ ਲੈ ਲਿਆ ਜੀ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਸਾਰੇ ਕੰਬਲ ਤੇ ਤੇ ਸਾਰਾ ਕੰਬਲ ਆਪਾਂ ਚੰਗੀ ਤਰ੍ਹਾਂ ਇਸ ਤਰੀਕੇ ਨਾਲ ਬੈੱਡ ਤੇ ਵਿਛਾ ਲੈਣਾਗਾ। ਇਸ ਤਰੀਕੇ ਨਾਲ ਜੀ ਆਪਾਂ ਸਾਰੇ ਮਿੱਠਾ ਸੋਡਾ ਇਸ ਤਰੀਕੇ ਨਾਲ ਛਿੜਕ ਲੈਣਾ, ਇਹ ਹੱਥ ਨਾਲ ਹੀ, ਹੱਥ ਨਾਲ ਹੀ ਇਸ ਤਰੀਕੇ ਨਾਲ ਇਹ ਸਾਰਾ ਆਪਾਂ ਛਿੜਕ ਲੈਣਾ ਜੀ ਸਾਰੇ ਕੰਬਲ ਤੇ। ਕਿਤੇ ਵੀ ਜਗ੍ਹਾ ਨਹੀਂ ਇਹ ਛੱਡਣੀ ਜੀ ਤੁਸੀਂ, ਸਾਰੇ ਕੰਬਲ ਤੇ ਇਸ ਤਰੀਕੇ ਨਾਲ ਤੁਸੀਂ ਛਿੜਕ ਲੈਣਾ। ਬਹੁਤ ਹੀ ਵਧੀਆ ਤਰੀਕੇ ਨਾਲ ਇਹ ਬੈੱਡ ਕੰਬਲ ਸਾਫ਼ ਹੋ ਜਾਊਗਾ ਤੁਹਾਡਾ ਤੇ ਬਿਨਾਂ ਜ਼ਿਆਦਾ ਮਿਹਨਤ ਦੇ, ਤੇ ਬਹੁਤ ਵਧੀਆ ਤਰੀਕਾ ਗਾ ਇਹ ਜੀ। ਤੇ ਮਿੱਠਾ ਸੋਡਾ ਜੀ ਆਪਾਂ ਵੈਸੇ ਵੀ ਰਸੋਈ 'ਚ ਵਰਤਦੇ ਹਾਂ ਜੀ, ਤੇ ਇਹ ਰਸੋਈਆਂ 'ਚ ਆਪਣੇ ਆਮ ਹੀ ਹੁੰਦਾ ਹੀ ਹੈ ਜੀ ਇਹ ਹਰ ਇੱਕ ਘਰ 'ਚ। ਤੇ ਬਾਕੀ ਇਹ ਕਲੀਨਿੰਗ ਦੇ ਵੀ ਕੰਮ ਆਉਂਦਾ ਗਾ, ਤੇ ਜਿਵੇਂ ਆਪਾਂ ਕੱਪੜੇ ਵਗੈਰਾ ਕਲੀਨਿੰਗ ਕਰਦੇ ਆ ਉਹਨਾਂ 'ਚ ਵੀ ਵਰਤਿਆ ਜਾਂਦਾ ਇਹ। ਲੋ ਜੀ, ਹੁਣ ਸਾਰਾ ਆਪਾਂ ਬੈੱਡ ਕੰਬਲ ਤੇ ਛਿੜਕ ਲਿਆ ਮਿੱਠਾ ਸੋਡਾ, ਤੇ ਚੰਗੀ ਤਰ੍ਹਾਂ ਤੁਹਾਨੂੰ ਦਿਖਾ ਦਈਏ ਇੱਕ ਵਾਰ। ਦੇਖੋ ਜੀ, ਸਾਰੇ ਬਹੁਤ ਵਧੀਆ ਆਪਾਂ ਹੱਥ ਨਾਲ ਹੀ ਫਟਾਫਟ ਇਹ ਤੇ ਛਿੜਕਤਾ ਸਾਰੇ ਤੇ ਕੱਪੜੇ ਧੋਣ ਵਾਲਾ। ਤੇ ਇਹਦੇ ਨਾਲ ਆਪਾਂ ਇਹ ਚੰਗੀ ਤਰ੍ਹਾਂ ਇਹਨੂੰ ਸਾਰੇ ਮਿੱਠੇ ਸੋਡੇ ਨੂੰ ਇਸ ਤਰੀਕੇ ਨਾਲ ਕਰ ਦੇਣਾ ਜੀ। ਇਸ ਤਰੀਕੇ ਨਾਲ ਬਹੁਤ ਵਧੀਆ ਇਹ ਕਲੀਨ ਹੋ ਜਾਊਗਾ ਸਾਰਾ। ਆਹ ਦੇਖੋ ਜੀ, ਹੁਣ ਇਹ ਕਿੰਨਾ ਫਰਕ ਦਿਖਣ ਲੱਗ ਗਿਆ ਹੁਣੀ ਇਹ, ਜਦੋਂ ਆਪਾਂ ਮਿੱਠਾ ਸੋਡਾ ਛਿੜਕਿਆ ਤੇ ਬੁਰਸ਼ ਨਾਲ ਇਹਨੂੰ ਆਪਾਂ ਸਾਫ਼ ਕਰ ਰਹੇ ਹਾਂਗੇ। ਨਾਲ ਦੀ ਨਾਲ ਹੀ ਦੇਖੋ ਕਿੰਨਾ ਵਧੀਆ ਲੱਗ ਰਿਹਾ ਇਹ, ਦੇਖੋ ਕਲੀਨ ਹੋ ਗਿਆ ਐਨ ਵਧੀਆ।
ਤੇ ਇਹਨੂੰ ਆਪਾਂ ਸਾਰੇ ਨੂੰ ਇਸੇ ਤਰੀਕੇ ਨਾਲ ਹੀ ਕਰ ਦੇਣਾ ਜੀ। ਜਿੱਥੋਂ ਵੀ ਆਪਾਂ ਸਾਫ਼ ਕਰ ਰਹੇ ਹਾਂ, ਵਧੀਆ ਕਲੀਨ ਹੋ ਰਿਹਾ। ਵੇਖੋ, ਮਿੱਠੇ ਸੋਡੇ ਨਾਲ ਕਿੰਨਾ ਵਧੀਆ ਸਾਫ਼ ਹੁੰਦਾ ਇਹ। ਤੇ ਹੁਣ ਜੀ ਆਪਾਂ ਇਹਨੂੰ ਸਾਰੇ ਨੂੰ ਚੰਗੀ ਤਰ੍ਹਾਂ ਮਿੱਠੇ ਸੋਡੇ ਨੂੰ ਇਸੇ ਤਰੀਕੇ ਨਾਲ ਸਾਰੇ ਨੂੰ ਕਰਕੇ ਸਾਫ਼ ਇਹਦੇ ਨਾਲ, ਬਰੱਸ਼ ਨਾਲ, ਤੇ ਫਿਰ ਆਪਾਂ ਇਹਨੂੰ ਪੰਦਰਾਂ ਮਿੰਟ ਰੱਖ ਦਾਂਗੇ ਜੀ ਇਸੇ ਤਰ੍ਹਾਂ ਹੀ ਕੰਬਲ ਨੂੰ। ਹਜੇ ਆਪਾਂ ਮਿੱਠਾ ਸੋਡਾ ਨਹੀਂ ਹਜੇ ਝਾੜਨਾ ਹੈਗਾ ਚੰਗੀ ਤਰ੍ਹਾਂ ਜੀ ਆਪਾਂ ਕੰਬਲ ਚੋਂ। ਕੇਰਾਂ ਆਪਾਂ ਬਰੱਸ਼ ਨਾਲ ਹੀ ਇਸੇ ਤਰੀਕੇ ਨਾਲ ਹੀ ਸਾਰੇ ਤੇ ਫੈਲਾ ਲੈਣਾਗਾ ਇੱਕ ਵਾਰ। ਤੇ ਇਸੇ ਤਰੀਕੇ ਨਾਲ ਫੈਲਾ ਕੇ ਸਾਰੇ ਨੂੰ ਸਾਫ਼ ਕਰਕੇ ਤੇ ਆਪਾਂ ਬਸ ਇਸੇ ਤਰ੍ਹਾਂ ਹੀ ਬੈੱਡ ਕੰਬਲ ਹਜੇ ਵਿਛਾਈ ਰੱਖਣਾ ਪੰਦਰਾਂ ਮਿੰਟ, ਇਸੇ ਤਰੀਕੇ ਨਾਲ ਰੱਖਣਾ। ਪੰਦਰਾਂ ਤੋਂ ਵੀਹ ਮਿੰਟ ਹੋ ਗਏ ਜੀ ਆਪਣੇ। ਤੇ ਮਿੱਠਾ ਸੋਡਾ ਇੱਕ ਵਾਰ ਆਪਾਂ ਕੱਪੜੇ ਧੋਣ ਵਾਲੇ ਬਰੱਸ਼ ਨਾਲ ਚੰਗੀ ਤਰ੍ਹਾਂ ਫੈਲਾਤਾ ਸੀਗਾ ਸਾਰੇ। ਤੇ ਹੁਣ ਇਹ ਬਹੁਤ ਵਧੀਆ ਕਲੀਨ ਆਪਾਂ ਨੂੰ ਦਿਖ ਰਿਹਾਗਾ। ਤੇ ਹੁਣ ਆਪਾਂ ਕੀ ਕਰਨਾ ਜੀ, ਜਿਹੜਾ ਆਪਾਂ ਮਿੱਠਾ ਸੋਡਾ ਫੈਲਾਇਆ ਹੋਇਆ ਸੀਗਾ ਤੇ ਉਹਨੂੰ ਆਪਾਂ ਸਾਫ਼ ਕਰਾਂਗੇ ਚੰਗੀ ਤਰ੍ਹਾਂ, ਝਾੜ ਦੇਣਾ ਆਪਾਂ ਨੇ। ਤੇ ਹੁਣ ਆਪਾਂ ਇਹਨੂੰ ਸਾਰੇ ਮਿੱਠੇ ਸੋਡੇ ਨੂੰ ਸਾਫ਼ ਕਰ ਦੇਣਾ ਜੀ, ਝਾੜ ਦੇਣਾਗਾ। ਜੇਕਰ ਤੁਹਾਡੇ ਕੋਲ ਪਲਾਸਟਿਕ ਵਾਲਾ ਝਾੜੂ ਹੈਗਾ ਤਾਂ ਤੁਸੀਂ ਉਹਦੇ ਨਾਲ ਸਾਫ਼ ਕਰ ਸਕਦੇ ਹੈਗੇ, ਤੇ ਨਹੀਂ ਜਿਹੜਾ ਆਪਾਂ ਆਮ ਘਰਾਂ 'ਚ ਹੀ ਝਾੜੂ ਵਰਤਦੇ ਆ ਤੀਲਾਂ ਵਾਲਾ, ਤੇ ਉਹਨੂੰ ਤੁਸੀਂ ਧੋ ਲੈਣਾ ਪਹਿਲਾਂ, ਤੇ ਧੋ ਕੇ ਸੁਕਾ ਕੇ ਉਹਦੇ ਨਾਲ ਸਾਫ਼ ਕਰ ਲੈਣਾ। ਮੈਂ ਉਸੇ ਨਾਲ ਹੀ ਸਾਫ਼ ਕਰਨ ਲੱਗੀ ਆਂਗੀ। ਤੇ ਇਹਨੂੰ ਮੈਂ ਚੰਗੀ ਤਰ੍ਹਾਂ ਧੋ ਲਿਆ ਜੀ ਝਾੜੂ ਨੂੰ, ਰੜਕੇ ਨੂੰ। ਤੇ ਪਲਾਸਟਿਕ ਵਾਲਾ ਆਪਣੇ ਕੋਲ ਹੈ ਨਹੀਂ ਸੀਗਾ, ਨਹੀਂ ਤਾਂ ਪਲਾਸਟਿਕ ਵਾਲੇ ਨਾਲ ਹੋ ਜਾਂਦਾ ਇਹ। ਸਾਰੇ ਮਿੱਠੇ ਸੋਡੇ ਨੂੰ ਸਾਫ਼ ਕਰ ਦੇਣਾ ਇਸ ਤਰੀਕੇ ਨਾਲ ਚੰਗੀ ਤਰ੍ਹਾਂ। ਮਿੱਠਾ ਸੋਡਾ ਵੇਖੋ ਉੜਦਾ, ਸਾਰਾ ਸਾਫ਼ ਹੁੰਦਾ ਇਹ। ਇਸ ਤਰੀਕੇ ਨਾਲ ਸਾਫ਼ ਕਰ ਲੈਣਾ, ਰੜਕਾ ਸਾਫ਼ ਕਰ ਲੈਣਾ ਪਹਿਲਾਂ ਤੁਸੀਂ ਆਪਦਾ ਜਿਹੜਾ ਤੀਲਾਂ ਵਾਲਾ ਬਰਸ਼ ਹੋਊਗਾ। ਜੇ ਪਲਾਸਟਿਕ ਦਾ ਹੈਗਾ ਤਾਂ ਤੁਸੀਂ ਪਲਾਸਟਿਕ ਦਾ ਵਰਤ ਸਕਦੇ ਇਹ 'ਚ, ਤੇ ਨਹੀਂ ਤਾਂ ਆਹ ਤਾਂ ਆਪਣੇ ਆਮ ਹੀ ਘਰਾਂ 'ਚ ਸਾਰਿਆਂ ਕੋਲ ਹੁੰਦਾ ਹੀ ਆ। ਤੇ ਇਹਦੇ ਨਾਲ ਚੰਗੀ ਤਰ੍ਹਾਂ ਮਿੱਠਾ ਸੋਡਾ ਵੇਖੋ ਕਿੰਨਾ ਹੋ ਰਿਹਾ ਗਾ। ਇਹ ਜੀ ਆਪਾਂ ਬਿਨਾਂ ਧੁੱਪ ਲਵਾਏ, ਬਿਨਾਂ ਧੁੱਪੇ ਸੁਕਾਏ, ਬਿਨਾਂ ਹੱਥ ਲਗਾਏ ਤੇ ਬਿਨਾਂ ਮਸ਼ੀਨ ਤੋਂ ਆਪਾਂ ਆਰਾਮਦਾਰੀ ਨਾਲ ਵਧੀਆ ਘਰੇ ਭਾਰੀ ਤੋਂ ਭਾਰੀ ਬੈੱਡ ਕੰਬਲ ਸਾਫ਼ ਕਰ ਸਕਦੇ ਆ ਇਸ ਤਰੀਕੇ ਨਾਲ। ਤੇ ਸਾਰਾ ਆਪਾਂ ਨੇ ਮਿੱਠਾ ਸੋਡਾ ਝਾੜਤਾ, ਹੁਣ ਦੇਖ ਲਓ। ਸਾਰਾ ਮਿੱਠਾ ਸੋਡਾ ਆਪਾਂ ਨੇ ਇੱਕਦਮ ਸਾਫ਼ ਕਰਤਾ, ਵਧੀਆ ਝਾੜਿਆ ਗਿਆ। ਦੇਖੋ ਕਿੰਨਾ ਵਧੀਆ ਹੋ ਰਿਹਾ ਗਾ ਕੰਬਲ ਨਾਲ ਦੀ ਨਾਲ। ਤੇ ਝਾੜੂ ਨਾਲ ਆਪਾਂ ਸਾਫ਼ ਕਰ ਲਿਆ ਜੀ ਸਾਰਾ ਮਿੱਠਾ ਸੋਡਾ। ਤੇ ਇਹ ਤੋਂ ਬਾਅਦ ਆਪਾਂ ਅੱਗੇ ਪ੍ਰੋਸੈਸ ਦਿਖਾਣੇ ਤੁਹਾਨੂੰ। ਇੱਥੇ ਆਪਾਂ ਲੈ ਲਿਆ ਜੀ ਗਰਮ ਪਾਣੀ, ਜ਼ਿਆਦਾ ਗਰਮ ਨਹੀਂ ਲੈਣਾ ਤੁਸੀਂ। ਤੇ ਇੱਕ ਲੈ ਲਿਆ ਆਪਾਂ ਨੇ ਨਿੰਬੂ, ਤੇ ਇੱਥੇ ਲੈ ਲਿਆ ਇੱਕ ਸ਼ੈਂਪੂ ਲੈ ਲਿਆ ਆਪਾਂ ਨੇ। ਤੇ ਜੇ ਤੁਹਾਡੇ ਕੋਲ ਈਜੀ ਹੈਗਾ ਤਾਂ ਤੁਸੀਂ ਈਜੀ ਲੈ ਸਕਦੇ ਹੈਗੇ, ਈਜੀ ਨਾਲ ਵੀ ਵਧੀਆ ਵਾਸ਼ ਹੋ ਜਾਂਦਾ। ਤੇ ਆਪਣੇ ਕੋਲ ਇਹ ਦੋ ਚੀਜ਼ਾਂ, ਨਿੰਬੂ ਨਾਲ ਇਹਦੀ ਖੁਸ਼ਬੂ ਬਹੁਤ ਵਧੀਆ ਆਊਗੀ।
ਤੇ ਆਪਾਂ ਦੋਨੇ ਚੀਜ਼ਾਂ ਮਿਕਸ ਕਰ ਲੈਣੀਆਂ ਪਾਣੀ 'ਚ। ਜ਼ਿਆਦਾ ਗਰਮ ਪਾਣੀ ਨਹੀਂ ਲੈਣਾ ਇੱਥੇ ਤੁਸੀਂ। ਤੇ ਇਹ ਜੀ ਦੋਨੇ ਸਾਈਡ ਤੋਂ ਕਰਨਾਗਾ, ਜਿਵੇਂ ਆਪਾਂ ਪਹਿਲਾਂ ਪ੍ਰੋਸੈਸ ਕੀਤਾ ਸਾਰੇ ਕੰਬਲ ਤੇ ਮਿੱਠੇ ਸੋਡੇ ਨਾਲ, ਤੇ ਆਪਾਂ ਦੂਸਰੀ ਸਾਈਡ ਤੋਂ ਵੀ ਕਰਨਾ ਇਹ, ਸਿਰਫ ਇੱਕ ਸਾਈਡ ਤੋਂ ਨਹੀਂ ਕਰਨਾ, ਉੱਪਰਲੀ ਸਾਈਡ ਤੋਂ, ਦੋਨਾਂ ਸਾਈਡਾਂ ਤੋਂ ਕਰਨਾਗਾ। ਦੋਨਾਂ ਸਾਈਡਾਂ ਤੋਂ ਕਲੀਨ ਕਰਨਾ ਆਪਾਂ ਨੇ ਬੈੱਡ ਕੰਬਲ। ਹੁਣ ਇਹ ਆਪਾਂ ਚੰਗੀ ਤਰ੍ਹਾਂ ਦੋਨੇ ਚੀਜ਼ਾਂ ਮਿਕਸ ਕਰ ਲਈਆਂ ਜੀ, ਸ਼ੈਂਪੂ ਤੇ ਨਿੰਬੂ। ਤੇ ਹੁਣ ਆਪਾਂ ਇਸ ਤਰ੍ਹਾਂ ਦਾ ਲੈ ਲੈਣਾ ਇੱਕ ਛੋਟਾ ਤਾਵਲ, ਤੌਲੀਆ ਲੈ ਲੈਣਾ ਇਸ ਤਰ੍ਹਾਂ ਦਾ, ਤੇ ਇਹਨੂੰ ਆਪਾਂ ਇਹਦੇ ਵਿੱਚ ਭਿਉਂ ਲੈਣਾ ਚੰਗੀ ਤਰ੍ਹਾਂ। ਸਾਰੇ ਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਭਿਉਂ ਕੇ ਤੇ ਚੰਗੀ ਤਰ੍ਹਾਂ ਨਿਚੋੜ ਲੈਣਾ ਜੀ ਇਹਨੂੰ ਆਪਾਂ ਨੇ। ਚੰਗੀ ਤਰ੍ਹਾਂ ਨਿਚੋੜ ਕੇ ਲੈਣਾ ਇਹਨੂੰ ਆਪਾਂ ਨੇ। ਤਰੀਕੇ ਨਾਲ ਇਹਨੂੰ ਸਾਫ਼ ਕਰ ਲੈਣਾ ਜੀ। ਇੱਕ ਕੰਨੀ ਤੋਂ ਲੱਗ ਜਾਣਾ ਤੁਸੀਂ ਨੀ, ਇੱਕ ਖੂੰਜੇ ਤੋਂ, ਇਸ ਤਰੀਕੇ ਨਾਲ ਇਹਨੂੰ ਸਾਫ਼ ਕਰਦੇ ਜਾਣਾ ਤੁਸੀਂ। ਇਸ ਤਰੀਕੇ ਨਾਲ ਸਾਫ਼ ਕਰ ਲੈਣਾ ਜੀ ਸਾਰੇ ਬੈੱਡ ਕੰਬਲ ਨੂੰ। ਤੇ ਨਾ ਆਪਾਂ ਜ਼ਿਆਦਾ ਪਾਣੀ ਵੇਸਟ ਕਰਨ ਦੀ ਲੋੜ ਆਪਾਂ ਨੂੰ, ਤੇ ਘੱਟ ਸਮੇਂ ਦੇ ਵਿੱਚ ਆਪਾਂ ਬਿਲਕੁਲ ਇਹਨੂੰ ਕਲੀਨ ਕਰ ਲਾਂਗੇ ਕੰਬਲ ਨੂੰ। ਲੋ ਜੀ, ਦੇਖੋ ਕਿੰਨਾ ਵਧੀਆ ਕਲੀਨ ਹੋ ਗਿਆ ਆਪਣਾ ਬੈੱਡ ਕੰਬਲ ਸਾਰਾ। ਤੇ ਆਪਾਂ ਇਸੇ ਤਰੀਕੇ ਨਾਲ ਹੀ ਸਾਰਾ ਕਲੀਨ ਕਰ ਲੈਣਾਗਾ। ਤੇ ਬਹੁਤ ਵਧੀਆ ਆਪਾਂ ਸੌਖਾ ਤਰੀਕਾ ਦੱਸਿਆ ਤੁਹਾਨੂੰ, ਤੇ ਬਿਨਾਂ ਹੱਥ ਨਾਲ ਧੋਤੇ ਤੇ ਬਿਨਾਂ ਮਸ਼ੀਨ ਤੋਂ, ਬਿਨਾਂ ਧੁੱਪੇ ਸੁਕਾਏ, ਤੇ ਆਪਾਂ ਬਹੁਤ ਵਧੀਆ ਤਰੀਕਾ ਤੁਹਾਨੂੰ ਦੱਸਿਆ ਜੀ। ਤੇ ਵੀਡੀਓ ਪਸੰਦ ਆਈ ਹੋਵੇ ਤਾਂ ਜੀ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਕਮੈਂਟ ਕਰਨਾ ਜੀ।